ਆ ਵੇਖੋ, ਇੱਕ ਸ਼ਖਸ ਜੋ ਕਿ ਆਪਣੇ ਪਰਿਵਾਰ ਦੇ ਨਾਲ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਹੁੰਦਾ ਹੈ ਕਿ ਇਸੇ ਦਰਮਿਆਨ ਕੁਝ ਸਾਧੂ ਆਉਂਦੇ ਨੇ ਤੇ ਗੱਡੀ ਨੂੰ ਰੋਕ ਦਿੰਦੇ ਨੇ। ਦਰਅਸਲ ਉਹ ਇਸੇ ਦਰਮਿਆਨ ਅਸ਼ੀਰਵਾਦ ਦੇਣ ਦੇ ਬਹਾਨੇ ਗੱਡੀ ਦੇ ਵਿੱਚ ਸਵਾਰ ਲੋਕਾਂ ਨੂੰ ਬਾਹਰ ਕੱਢਣ ਤੇ ਕੁਝ ਦੇਣ ਦੇ ਲਈ ਕਹਿੰਦੇ ਨੇ। ਇਹ ਤਸਵੀਰਾਂ ਵੇਖੋ, ਸਰੀਰ ਦੇ ਉੱਤੇ ਭਸਮ ਮੱਲੇ ਹੋਏ ਇਹ ਦੋ ਬਾਬੇ ਜਿਹੜੇ ਨੇ, ਸਾਧ ਜਿਹੜੇ ਨੇ, ਇਹ ਅਚਾਨਕ ਗੱਡੀ ਦੇ ਅੱਗੇ ਆ ਜਾਂਦੇ ਨੇ ਤੇ ਲੱਤ ਰੱਖ ਕੇ ਉਸ ਗੱਡੀ ਨੂੰ ਰੋਕ ਲੈਂਦੇ ਨੇ। ਹਾਲਾਂਕਿ ਕੋਈ ਹਾਦਸਾ ਵੀ ਹੋ ਸਕਦਾ ਸੀ, ਪਰ ਇਸੇ ਦਰਮਿਆਨ ਉਹ ਪਰਿਵਾਰ ਜਿਹੜਾ ਉਹ ਗੱਡੀ ਦੇ ਵਿੱਚੋਂ ਇਹ ਸੋਚ ਕੇ ਬਾਹਰ ਨਹੀਂ ਆਉਂਦਾ ਕਿ ਕਿਤੇ ਕੋਈ ਚੋਰ ਠੱਗ ਤਾਂ ਨਹੀਂ।
ਚੱਲ ਪੈ ਸਾਲਿਆ। ਕੱਢ ਲੈ, ਕੱਢ ਲੈ ਹੌਲੀ ਹੌਲੀ।
ਦੇ ਦੇ ਕੁਝ ਉਹ ਦੇ ਖੁੱਲੇ।
ਖੁੱਲੇ ਹੈ ਨਹੀਂ।
ਦੇ ਦੇ ਗੌਰਵ, ਕੱਢ ਦੇ ਯਾਰ।
ਆ ਵੇਖੋ, ਇੱਕ ਸ਼ਖਸ ਜੋ ਕਿ ਆਪਣੇ ਪਰਿਵਾਰ ਦੇ ਨਾਲ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਹੁੰਦਾ ਹੈ ਕਿ ਇਸੇ ਦਰਮਿਆਨ ਕੁਝ ਸਾਧੂ ਆਉਂਦੇ ਨੇ ਤੇ ਗੱਡੀ ਨੂੰ ਰੋਕ ਦਿੰਦੇ ਨੇ। ਦਰਅਸਲ ਉਹ ਇਸੇ ਦਰਮਿਆਨ ਅਸ਼ੀਰਵਾਦ ਦੇਣ ਦੇ ਬਹਾਨੇ ਗੱਡੀ ਦੇ ਵਿੱਚ ਸਵਾਰ ਲੋਕਾਂ ਨੂੰ ਬਾਹਰ ਕੱਢਣ ਤੇ ਕੁਝ ਦੇਣ ਦੇ ਲਈ ਕਹਿੰਦੇ ਨੇ। ਇਹ ਤਸਵੀਰਾਂ ਵੇਖੋ, ਸਰੀਰ ਦੇ ਉੱਤੇ ਭਸਮ ਮੱਲੇ ਹੋਏ ਇਹ ਦੋ ਬਾਬੇ ਜਿਹੜੇ ਨੇ, ਸਾਧ ਜਿਹੜੇ ਨੇ, ਇਹ ਅਚਾਨਕ ਗੱਡੀ ਦੇ ਅੱਗੇ ਆ ਜਾਂਦੇ ਨੇ ਤੇ ਲੱਤ ਰੱਖ ਕੇ ਉਸ ਗੱਡੀ ਨੂੰ ਰੋਕ ਲੈਂਦੇ ਨੇ। ਹਾਲਾਂਕਿ ਕੋਈ ਹਾਦਸਾ ਵੀ ਹੋ ਸਕਦਾ ਸੀ, ਪਰ ਇਸੇ ਦਰਮਿਆਨ ਉਹ ਪਰਿਵਾਰ ਜਿਹੜਾ ਉਹ ਗੱਡੀ ਦੇ ਵਿੱਚੋਂ ਇਹ ਸੋਚ ਕੇ ਬਾਹਰ ਨਹੀਂ ਆਉਂਦਾ ਕਿ ਕਿਤੇ ਕੋਈ ਚੋਰ ਠੱਗ ਤਾਂ ਨਹੀਂ।
ਚੱਲ ਪੈ ਸਾਲਿਆ। ਕੱਢ ਲੈ, ਕੱਢ ਲੈ ਹੌਲੀ ਹੌਲੀ।
ਦੇ ਦੇ ਕੁਝ ਉਹ ਦੇ ਖੁੱਲੇ।
ਖੁੱਲੇ ਹੈ ਨਹੀਂ।
ਦੇ ਦੇ ਗੌਰਵ, ਕੱਢ ਦੇ ਯਾਰ।
ਆ ਵੇਖੋ, ਇੱਕ ਸ਼ਖਸ ਜੋ ਕਿ ਆਪਣੇ ਪਰਿਵਾਰ ਦੇ ਨਾਲ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਹੁੰਦਾ ਹੈ ਕਿ ਇਸੇ ਦਰਮਿਆਨ ਕੁਝ ਸਾਧੂ ਆਉਂਦੇ ਨੇ ਤੇ ਗੱਡੀ ਨੂੰ ਰੋਕ ਦਿੰਦੇ ਨੇ। ਦਰਅਸਲ ਉਹ ਇਸੇ ਦਰਮਿਆਨ ਅਸ਼ੀਰਵਾਦ ਦੇਣ ਦੇ ਬਹਾਨੇ ਗੱਡੀ ਦੇ ਵਿੱਚ ਸਵਾਰ ਲੋਕਾਂ ਨੂੰ ਬਾਹਰ ਕੱਢਣ ਤੇ ਕੁਝ ਦੇਣ ਦੇ ਲਈ ਕਹਿੰਦੇ ਨੇ। ਇਹ ਤਸਵੀਰਾਂ ਵੇਖੋ, ਸਰੀਰ ਦੇ ਉੱਤੇ ਭਸਮ ਮੱਲੇ ਹੋਏ ਇਹ ਦੋ ਬਾਬੇ ਜਿਹੜੇ ਨੇ, ਸਾਧ ਜਿਹੜੇ ਨੇ, ਇਹ ਅਚਾਨਕ ਗੱਡੀ ਦੇ ਅੱਗੇ ਆ ਜਾਂਦੇ ਨੇ ਤੇ ਲੱਤ ਰੱਖ ਕੇ ਉਸ ਗੱਡੀ ਨੂੰ ਰੋਕ ਲੈਂਦੇ ਨੇ। ਹਾਲਾਂਕਿ ਕੋਈ ਹਾਦਸਾ ਵੀ ਹੋ ਸਕਦਾ ਸੀ, ਪਰ ਇਸੇ ਦਰਮਿਆਨ ਉਹ ਪਰਿਵਾਰ ਜਿਹੜਾ ਉਹ ਗੱਡੀ ਦੇ ਵਿੱਚੋਂ ਇਹ ਸੋਚ ਕੇ ਬਾਹਰ ਨਹੀਂ ਆਉਂਦਾ ਕਿ ਕਿਤੇ ਕੋਈ ਚੋਰ ਠੱਗ ਤਾਂ ਨਹੀਂ।
ਚੱਲ ਪੈ ਸਾਲਿਆ। ਕੱਢ ਲੈ, ਕੱਢ ਲੈ ਹੌਲੀ ਹੌਲੀ।
ਦੇ ਦੇ ਕੁਝ ਉਹ ਦੇ ਖੁੱਲੇ।
ਖੁੱਲੇ ਹੈ ਨਹੀਂ।
ਦੇ ਦੇ ਗੌਰਵ, ਕੱਢ ਦੇ ਯਾਰ।
ਆ ਵੇਖੋ, ਇੱਕ ਸ਼ਖਸ ਜੋ ਕਿ ਆਪਣੇ ਪਰਿਵਾਰ ਦੇ ਨਾਲ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਹੁੰਦਾ ਹੈ ਕਿ ਇਸੇ ਦਰਮਿਆਨ ਕੁਝ ਸਾਧੂ ਆਉਂਦੇ ਨੇ ਤੇ ਗੱਡੀ ਨੂੰ ਰੋਕ ਦਿੰਦੇ ਨੇ। ਦਰਅਸਲ ਉਹ ਇਸੇ ਦਰਮਿਆਨ ਅਸ਼ੀਰਵਾਦ ਦੇਣ ਦੇ ਬਹਾਨੇ ਗੱਡੀ ਦੇ ਵਿੱਚ ਸਵਾਰ ਲੋਕਾਂ ਨੂੰ ਬਾਹਰ ਕੱਢਣ ਤੇ ਕੁਝ ਦੇਣ ਦੇ ਲਈ ਕਹਿੰਦੇ ਨੇ। ਇਹ ਤਸਵੀਰਾਂ ਵੇਖੋ, ਸਰੀਰ ਦੇ ਉੱਤੇ ਭਸਮ ਮੱਲੇ ਹੋਏ ਇਹ ਦੋ ਬਾਬੇ ਜਿਹੜੇ ਨੇ, ਸਾਧ ਜਿਹੜੇ ਨੇ, ਇਹ ਅਚਾਨਕ ਗੱਡੀ ਦੇ ਅੱਗੇ ਆ ਜਾਂਦੇ ਨੇ ਤੇ ਲੱਤ ਰੱਖ ਕੇ ਉਸ ਗੱਡੀ ਨੂੰ ਰੋਕ ਲੈਂਦੇ ਨੇ। ਹਾਲਾਂਕਿ ਕੋਈ ਹਾਦਸਾ ਵੀ ਹੋ ਸਕਦਾ ਸੀ, ਪਰ ਇਸੇ ਦਰਮਿਆਨ ਉਹ ਪਰਿਵਾਰ ਜਿਹੜਾ ਉਹ ਗੱਡੀ ਦੇ ਵਿੱਚੋਂ ਇਹ ਸੋਚ ਕੇ ਬਾਹਰ ਨਹੀਂ ਆਉਂਦਾ ਕਿ ਕਿਤੇ ਕੋਈ ਚੋਰ ਠੱਗ ਤਾਂ ਨਹੀਂ।
ਚੱਲ ਪੈ ਸਾਲਿਆ। ਕੱਢ ਲੈ, ਕੱਢ ਲੈ ਹੌਲੀ ਹੌਲੀ।
ਦੇ ਦੇ ਕੁਝ ਉਹ ਦੇ ਖੁੱਲੇ।
ਖੁੱਲੇ ਹੈ ਨਹੀਂ।
ਦੇ ਦੇ ਗੌਰਵ, ਕੱਢ ਦੇ ਯਾਰ।
ਦੇ ਦੇ ਗੌਰਵ ਕੱਢ ਦੇ ਯਾਰ।
ਆ ਵੇਖੋ, ਇੱਕ ਸ਼ਖਸ ਜੋ ਕਿ ਆਪਣੇ ਪਰਿਵਾਰ ਦੇ ਨਾਲ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਹੁੰਦਾ ਹੈ ਕਿ ਇਸੇ ਦਰਮਿਆਨ ਕੁਝ ਸਾਧੂ ਆਉਂਦੇ ਨੇ ਤੇ ਗੱਡੀ ਨੂੰ ਰੋਕ ਦਿੰਦੇ ਨੇ। ਦਰਅਸਲ ਉਹ ਇਸੇ ਦਰਮਿਆਨ ਅਸ਼ੀਰਵਾਦ ਦੇਣ ਦੇ ਬਹਾਨੇ ਗੱਡੀ ਦੇ ਵਿੱਚ ਸਵਾਰ ਲੋਕਾਂ ਨੂੰ ਬਾਹਰ ਕੱਢਣ ਤੇ ਕੁਝ ਦੇਣ ਦੇ ਲਈ ਕਹਿੰਦੇ ਨੇ। ਇਹ ਤਸਵੀਰਾਂ ਵੇਖੋ, ਸਰੀਰ ਦੇ ਉੱਤੇ ਭਸਮ ਮੱਲੇ ਹੋਏ ਇਹ ਦੋ ਬਾਬੇ ਜਿਹੜੇ ਨੇ, ਸਾਧ ਜਿਹੜੇ ਨੇ, ਇਹ ਅਚਾਨਕ ਗੱਡੀ ਦੇ ਅੱਗੇ ਆ ਜਾਂਦੇ ਨੇ ਤੇ ਲੱਤ ਰੱਖ ਕੇ ਉਸ ਗੱਡੀ ਨੂੰ ਰੋਕ ਲੈਂਦੇ ਨੇ। ਹਾਲਾਂਕਿ ਕੋਈ ਹਾਦਸਾ ਵੀ ਹੋ ਸਕਦਾ ਸੀ, ਪਰ ਇਸੇ ਦਰਮਿਆਨ ਉਹ ਪਰਿਵਾਰ ਜਿਹੜਾ ਉਹ ਗੱਡੀ ਦੇ ਵਿੱਚੋਂ ਇਹ ਸੋਚ ਕੇ ਬਾਹਰ ਨਹੀਂ ਆਉਂਦਾ ਕਿ ਕਿਤੇ ਕੋਈ ਚੋਰ ਠੱਗ ਤਾਂ ਨਹੀਂ।
ਚੱਲ ਪੈ ਸਾਲਿਆ। ਕੱਢ ਲਿਆ, ਕੱਢ ਲਿਆ ਹੌਲੀ।
ਦੇ ਦੇ ਗੁਰੂ ਦੇ ਖੁੱਲੇ।
ਖੁੱਲੇ ਹੈ ਨਹੀਂ।
ਦੇ ਦੇ ਗੌਰਵ ਕੱਢ ਦੇ ਯਾਰ।
ਆ ਵੇਖੋ, ਇੱਕ ਸ਼ਖਸ ਜੋ ਕਿ ਆਪਣੇ ਪਰਿਵਾਰ ਦੇ ਨਾਲ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਹੁੰਦਾ ਹੈ ਕਿ ਇਸੇ ਦਰਮਿਆਨ ਕੁਝ ਸਾਧੂ ਆਉਂਦੇ ਨੇ ਤੇ ਗੱਡੀ ਨੂੰ ਰੋਕ ਦਿੰਦੇ ਨੇ। ਦਰਅਸਲ ਉਹ ਇਸੇ ਦਰਮਿਆਨ ਅਸ਼ੀਰਵਾਦ ਦੇਣ ਦੇ ਬਹਾਨੇ ਗੱਡੀ ਦੇ ਵਿੱਚ ਸਵਾਰ ਲੋਕਾਂ ਨੂੰ ਬਾਹਰ ਕੱਢਣ ਤੇ ਕੁਝ ਦੇਣ ਦੇ ਲਈ ਕਹਿੰਦੇ ਨੇ। ਇਹ ਤਸਵੀਰਾਂ ਵੇਖੋ, ਸਰੀਰ ਦੇ ਉੱਤੇ ਭਸਮ ਮੱਲੇ ਹੋਏ ਇਹ ਦੋ ਬਾਬੇ ਜਿਹੜੇ ਨੇ, ਸਾਧ ਜਿਹੜੇ ਨੇ, ਇਹ ਅਚਾਨਕ ਗੱਡੀ ਦੇ ਅੱਗੇ ਆ ਜਾਂਦੇ ਨੇ ਤੇ ਲੱਤ ਰੱਖ ਕੇ ਉਸ ਗੱਡੀ ਨੂੰ ਰੋਕ ਲੈਂਦੇ ਨੇ। ਹਾਲਾਂਕਿ ਕੋਈ ਹਾਦਸਾ ਵੀ ਹੋ ਸਕਦਾ ਸੀ, ਪਰ ਇਸੇ ਦਰਮਿਆਨ ਉਹ ਪਰਿਵਾਰ ਜਿਹੜਾ ਉਹ ਗੱਡੀ ਦੇ ਵਿੱਚੋਂ ਇਹ ਸੋਚ ਕੇ ਬਾਹਰ ਨਹੀਂ ਆਉਂਦਾ ਕਿ ਕਿਤੇ ਕੋਈ ਚੋਰ ਠੱਗ ਤਾਂ ਨਹੀਂ।
ਚੱਲ ਪੈ ਸਾਲਿਆ। ਕੱਢ ਲਿਆ, ਕੱਢ ਲਿਆ ਹੌਲੀ।
ਦੇ ਦੇ ਗੁਰੂ ਦੇ ਖੁੱਲੇ।
ਖੁੱਲੇ ਹੈ ਨਹੀਂ।
ਦੇ ਦੇ ਗੌਰਵ ਕੱਢ ਦੇ ਯਾਰ।